ਜਾਗੋ ਵਾਲੇ ਦਿਨ ਵਿਆਹ ਵਾਲੀ ਕੁੜੀ ਆਪਣੇ ਘਰੋਂ ਭੱਜ ਜਾਂਦੀ ਹੈ ਤੇ ਉਸ ਘਰ ਦਾ ਹੋਣ ਵਾਲਾ ਜਵਾਈ ਅਜਿਹਾ ਕੀ ਫੈਸਲਾ ਲੈਂਦਾ ਹੈ ਕਿ ਦੋਨਾਂ ਪਰਿਵਾਰਾਂ ਦੀ ਇੱਜ਼ਤ ਤਾਰ-ਤਾਰ ਹੋਣੋਂ ਬਚ ਜਾਂਦੀ ਹੈ। ਇਸ ਕਹਾਣੀ ਬਾਰੇ ਅੱਜ ਗੱਲਬਾਤ ਕਰਾਂਗੇ। ਸਿਮਰ ਆਪਣੇ ਮਾਂ-ਬਾਪ ਦੀ ਬੜੀ ਹੋਣਹਾਰ ਤੇ ਸੁਚੱਜੀ ਧੀ ਸੀ। ਭਾਵੇਂ ਉਹ ਰੰਗ ਦੀ ਸਾਂਵਲੀ ਸੀ ਤੇ ਜ਼ਿਆਦਾ ਸੋਹਣੀ ਨਹੀਂ ਸੀ, ਪਰ ਸਾਰੇ ਉਹਨੂੰ ਬੜਾ ਆਦਰ ਮਾਣ ਕਰਦੇ, ਬੜਾ ਪਿਆਰ ਕਰਦੇ, ਕਿਉਂਕਿ ਉਹਦੇ 'ਚ ਗੁਣ ਹੋਰ ਬਹੁਤ ਸੀ।
ਹੂੰ।
ਸਭ ਨੂੰ ਮਿੱਠਤ ਨਾਲ ਬੋਲਦੀ, ਕਦੇ ਖਿਝਦੀ ਨਾ, ਕਦੇ ਕੰਮ ਤੋਂ ਟਾਲ ਨਾ ਵੱਟਦੀ।
ਅੱਛਾ।
ਬੀਏ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਆਪਣੇ ਨਾਨਕੇ ਮਿਲਣ ਜਾਂਦੀ ਹੈ।
ਅੱਛਾ।
ਉਹਦੇ ਨਾਨਕਿਆਂ ਦੇ ਪਰਿਵਾਰ 'ਚ ਉਹਦਾ ਮਾਮਾ, ਮਾਮੀ, ਮਾਮੇ ਦੇ ਦੋ ਜਵਾਕ ਸੀ, ਵੱਡਾ ਮੁੰਡਾ ਤੇ ਛੋਟੀ ਕੁੜੀ ਜੀਤੀ।
ਹੂੰ।
ਜੀਤੀ ਵੀ ਸਿਮਰ ਦੀ ਹਾਣੀ ਸੀ ਤੇ ਉਹਦਾ ਕਿਤੇ ਮੰਗਣਾ ਹੋ ਚੁੱਕਿਆ ਸੀ।
ਅੱਛਾ।
ਸਿਮਰ ਜਦੋਂ ਨਾਨਕੇ ਗਈ ਤਾਂ ਉਹਦੀ ਮਾਮੀ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਚੰਗਾ ਨਹੀਂ ਸੀ ਸਮਝਦੀ, ਕਿਉਂਕਿ ਜਿੱਥੇ ਮਾਮੇ ਦਾ ਪਰਿਵਾਰ ਥੋੜ੍ਹਾ ਜਿਹਾ ਆਰਥਿਕ ਤੌਰ 'ਤੇ ਚੰਗਾ ਸੀ, ਸਿਮਰ ਦਾ ਪਰਿਵਾਰ ਆਰਥਿਕ ਤੌਰ 'ਤੇ ਉਨਾ ਵਧੀਆ ਨਹੀਂ ਸੀ।
ਅੱਛਾ।
ਦੋਵਾਂ ਪਰਿਵਾਰਾਂ 'ਚ ਕਾਫੀ ਫਰਕ ਸੀ।
ਹੂੰ।
ਸਿਮਰ ਜਦੋਂ ਗਈ ਤਾਂ ਮਾਮੀ ਨੇ ਮੱਥੇ 'ਤੇ ਔੜੀ ਪਾ ਲਈ।
ਅੱਛਾ।
ਪਰ ਉਹਦੀ ਆਪਣੀ ਭੈਣ ਨਾਲ, ਯਾਨੀ ਮਾਮੇ ਦੀ ਕੁੜੀ ਨਾਲ ਬਹੁਤ ਬਣਦੀ ਸੀ।
ਅੱਛਾ।
ਦੋਵਾਂ 'ਚ ਸਕੀਆਂ ਭੈਣਾਂ ਜਿੰਨਾ ਪਿਆਰ ਸੀ।
ਹੂੰ।
ਜਦੋਂ ਸਿਮਰ ਨੂੰ ਆਈ ਨੂੰ ਦੋ ਤਿੰਨ ਦਿਨ ਹੋਏ ਤਾਂ ਉਹਨੇ ਇੱਕ ਚੀਜ਼ ਨੋਟ ਕਰੀ ਵੀ ਉਹਦੀ ਭੈਣ ਜੀਤੀ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਹੈ।
ਅੱਛਾ।
ਜਦੋਂ ਉਹਦੇ ਹੋਣ ਵਾਲੇ ਘਰ ਵਾਲੇ ਜਸਕਰਨ ਦਾ ਫੋਨ ਆਉਣਾ ਤਾਂ ਉਹਦੇ ਮੱਥੇ 'ਤੇ ਔੜੀ ਪੈ ਜਾਣੀ।
ਅੱਛਾ।
ਉਹਨੇ ਇੱਕ ਦੋ ਦਿਨ ਤਾਂ ਇਹ ਗੱਲ ਦੇਖੀ ਅਤੇ ਥੋੜ੍ਹੇ ਦਿਨਾਂ ਬਾਅਦ ਉਹਨੇ ਜੀਤੀ ਨਾਲ ਗੱਲ ਕਰੀ ਵੀ ਤੂੰ ਸਾਰਾ ਦਿਨ ਗੱਲ ਕਿਹਦੇ ਨਾਲ ਕਰਦੀ ਰਹਿੰਦੀ ਹੈ? ਜਦੋਂ ਫੋਨ 'ਤੇ ਮੈਂ ਜਸਕਰਨ ਲਿਖਿਆ ਦੇਖਦੀ ਹਾਂ ਤਾਂ ਤੇਰੇ ਮੱਥੇ 'ਤੇ ਔੜੀ ਪੈ ਜਾਂਦੀ ਹੈ।
ਹੂੰ।
ਉਹ ਕਹਿੰਦੀ ਵੀ ਕੀ ਦੱਸਾਂ ਅੜੀਏ, ਵੀ ਮੈਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਸੀ ਅਤੇ ਮੇਰੇ ਘਰਦਿਆਂ ਨੇ ਮੈਨੂੰ ਇਹਦੇ ਨਾਲ ਨੂੜਤਾ।
ਹੂੰ। ਅੱਛਾ। ਅੱਛਾ।
ਉਹ ਕਹਿੰਦੀ ਜੇ ਤੈਨੂੰ ਕੋਈ ਹੋਰ ਹੀ ਪਸੰਦ ਸੀ ਤਾਂ ਤੂੰ ਫਿਰ ਮਾਮੀ ਜੀ ਨਾਲ ਗੱਲ ਕਰਨੀ ਸੀ।
ਹੂੰ।
ਉਹ ਕਹਿੰਦੀ ਕਰੀ ਸੀ ਬੇਬੇ ਨਾਲ ਗੱਲ, ਵੀ ਮਾਂ ਕਹਿੰਦੀ ਵੀ ਜੇ ਪਰਿਵਾਰ ਦੇ ਕਿਸੇ ਹੋਰ ਜੀਅ ਨੂੰ ਇਹ ਗੱਲ ਪਤਾ ਲੱਗੀ ਜਾਂ ਤੈਂ ਇਹ ਗੱਲ ਬਾਹਰ ਕੱਢੀ ਤਾਂ ਤੇਰਾ ਪਿਓ ਅਤੇ ਭਾਈ ਨਾਲੇ ਮੈਨੂੰ ਮਾਰ ਦੇਣਗੇ ਨਾਲੇ ਤੈਨੂੰ।
ਹੂੰ। ਅੱਛਾ।
ਚੁੱਪ ਕਰਕੇ ਜਿੱਥੇ ਵਿਆਹ ਕਹਿੰਦੇ ਨੇ ਉੱਥੇ ਕਰਾ ਲਾ, ਨਾਲੇ ਮੁੰਡਾ ਜਿਹੜਾ ਤੂੰ ਲੱਭਿਆ ਉਹਦੇ ਨਾਲੋਂ ਤਾਂ ਸੌ ਗੁਣਾ ਚੰਗਾ, ਚੰਗੀ ਜ਼ਮੀਨ ਜਾਇਦਾਦ ਹੈ, ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਘਾਟ ਤਾਂ ਦੱਸ ਕੀ ਹੈ?
ਹੂੰ। ਅੱਛਾ। ਹੂੰ। ਹੂੰ।
ਤਾਂ ਸਿਮਰ ਉਹਨੂੰ ਪੁੱਛਦੀ ਹੈ ਵੀ ਫਿਰ ਘਾਟ ਕੀ ਹੈ?
ਹੂੰ।
ਉਹ ਕਹਿੰਦੀ ਘਾਟ ਤਾਂ ਕੋਈ ਨਹੀਂ, ਵੀ ਮੁੰਡਾ ਤਾਂ ਚੰਗਾ, ਬਸ ਵੈਸੇ ਹੀ ਨਹੀਂ ਮੇਰਾ ਮਨ ਮਿਲਦਾ ਉਹਦੇ ਨਾਲ।
ਹੂੰ।
ਮੈਂ ਮਨਦੀਪ ਨੂੰ ਚਾਹੁੰਦੀ ਓ ਇੰਨਾ ਵੀ ਮੈਥੋਂ ਉਹਦੇ ਬਿਨਾਂ ਰਹਿ ਹੀ ਨਹੀਂ ਹੁੰਦਾ।
ਅੱਛਾ।
ਉਹ ਕਹਿੰਦੀ ਫਿਰ ਹੁਣ ਹੱਲ ਹੋ ਸਕਦਾ ਕੋਈ? ਜਾਂ ਤਾਂ ਤੂੰ ਉਦੋਂ ਹੀ ਮੰਗਣਾ ਨਾ ਕਰਾਉਂਦੀ, ਜੇ ਤੂੰ ਹੁਣ ਮੰਗਣਾ ਕਰਾ ਹੀ ਲਿਆ ਤਾਂ ਉਹ ਬੇਗਾਨੇ ਪੁੱਤ ਦਾ ਕੀ ਕਸੂਰ ਹੈ?
ਹੂੰ। ਹੂੰ।
ਜਾਂ ਉਹਨੂੰ ਸੱਚਾਈ ਦੱਸ, ਜਾਂ ਉਹਦੇ ਨਾਲ ਅੱਗੇ ਜ਼ਿੰਦਗੀ ਬਿਤਾਉਣ ਦਾ ਫੈਸਲਾ ਲੈ।
ਹੂੰ।
ਉਹ ਕਹਿੰਦੀ ਵੀ ਜੇ ਤੂੰ ਮਨਦੀਪ ਦਾ ਖਹਿੜਾ ਛੱਡੇ ਤਾਂ ਤੈਨੂੰ ਜਸਕਰਨ ਨਾਲ ਕੋਈ ਅਟੈਚਮੈਂਟ ਹੋਵੇ।
ਹੂੰ।
ਸਿਮਰ ਉਹਨੂੰ ਕਿਸੇ ਸਿਆਣਿਆਂ ਵਾਂਗੂ ਗੱਲ ਸਮਝਾਉਂਦੀ ਹੈ, ਪਰ ਉਹ ਉਹਦੀ ਗੱਲ ਨੂੰ ਜਿਵੇਂ ਨਜ਼ਰਅੰਦਾਜ਼ ਕਰ ਦਿੰਦੀ ਹੈ।
ਅੱਛਾ।
ਥੋੜ੍ਹੇ ਦਿਨ ਇਹੀ ਸਿਲਸਿਲਾ ਚੱਲਦਾ ਤਾਂ ਜਦੋਂ ਕਿਤੇ ਜਸਕਰਨ ਦਾ ਫੋਨ ਆਉਣਾ ਤਾਂ ਜੀਤੀ ਨੇ ਇਗਨੋਰ ਕਰਨਾ ਅਤੇ ਸਿਮਰ ਦੇ ਕਹਿਣ 'ਤੇ ਜੀਤੀ ਨੇ ਜਸਕਰਨ ਦਾ ਫੋਨ ਚੱਕਣਾ।
ਅੱਛਾ।
ਇੱਕ ਦਿਨ ਰਾਤ ਨੂੰ ਦੋਵੇਂ ਭੈਣਾਂ ਆਪਣੇ ਕਮਰੇ 'ਚ ਪਈਆਂ ਗੱਲਾਂ ਬਾਤਾਂ ਕਰ ਰਹੀਆਂ ਸੀ ਤੇ ਜਸਕਰਨ ਦਾ ਫੋਨ ਆ ਗਿਆ।
ਹੂੰ। ਅੱਛਾ।
ਤੇ ਜੀਤੀ ਨੇ ਚੱਕਿਆ ਨਾ।
ਹੂੰ।
ਕਾਫੀ ਮਿਸ ਕਾਲਾਂ ਵੱਜੀਆਂ ਤਾਂ ਸਿਮਰ ਜੀਤੀ ਨੂੰ ਕਹਿੰਦੀ ਵੀ ਤੂੰ ਫੋਨ ਕਿਉਂ ਨਹੀਂ ਚੱਕਦੀ, ਫੋਨ ਚੱਕ ਕੇ ਗੱਲ ਤਾਂ ਕਰ ਉਹਦੇ ਨਾਲ।
ਹੂੰ। ਹੂੰ।
ਉਹ ਕਹਿੰਦੀ ਮੈਂ ਨਹੀਂ ਗੱਲ ਕਰਨੀ, ਥੱਕੀ ਪਈ ਹਾਂ ਮੈਂ ਤਾਂ, ਨਾਲੇ ਮੇਰਾ ਮਨ ਹੈ ਨਹੀਂ ਇਹਦੇ ਨਾਲ ਗੱਲ ਕਰਨ ਦਾ। ਉਹ ਕਹਿੰਦੀ ਕਦੋਂ ਦਾ ਫੋਨ ਕਰਨ ਲੱਗਿਆ ਵੀ ਤੂੰ ਇੱਕ ਵਾਰੀ ਚੱਕ ਕੇ ਉਹਨੂੰ ਹਾਂ ਨਾ ਕੁਛ ਤਾਂ ਕਹਿ।
ਅੱਛਾ। ਹੂੰ।
ਉਹ ਕਹਿੰਦੀ ਜੇ ਤੈਨੂੰ ਇੰਨਾ ਹੀ ਹੇਜ ਆਉਂਦਾ ਵੀ ਤੂੰ ਚੱਕ ਕੇ ਗੱਲ ਕਰ ਲੈ ਉਹਦੇ ਨਾਲ, ਤੂੰ ਉਹਨੂੰ ਕਹਿ ਦੇ ਵੀ ਭੈਣ ਤਾਂ ਸੌਂ ਗਈ।
ਅੱਛਾ। ਅੱਛਾ।
ਚਲੋ ਫੋਨ ਚੱਕਦੀ ਆ ਅਤੇ ਜਦੋਂ ਉਹਨੂੰ ਦੱਸਦੀ ਹੈ ਵੀ ਭੈਣ ਤਾਂ ਸੌਂ ਗਈ, ਤਾਂ ਜਸਕਰਨ ਓਪਰੀ ਜਿਹੀ ਆਵਾਜ਼ ਸੁਣ ਕੇ ਪੁੱਛਦਾ ਵੀ ਤੁਸੀਂ ਕੌਣ?
ਹੂੰ। ਹੂੰ। ਹੂੰ।
ਤਾਂ ਬੇਸ਼ੱਕ ਦੀ ਇੱਕ ਦੂਜੇ ਨੂੰ ਜਾਣਦੇ ਸੀ, ਕਿਉਂਕਿ ਮੰਗਣੇ ਵੇਲੇ ਜਸਕਰਨ ਦੀ ਅਤੇ ਸਿਮਰ ਦੀ ਮੁਲਾਕਾਤ ਹੋਈ ਸੀ, ਪਰ ਗੱਲ ਦੋਨੇ ਜਾਣੇ ਪਹਿਲੀ ਵਾਰ ਕਰ ਰਹੇ ਸੀ।
ਅੱਛਾ।
ਸਿਮਰ ਉਹਨੂੰ ਦੱਸਦੀ ਵੀ ਮੈਂ ਸਿਮਰ ਗੱਲ ਕਰ ਰਹੀ ਹਾਂ, ਤੁਹਾਡੀ ਸਾਲੀ।
ਹੂੰ।
ਉਹ ਕਹਿੰਦਾ ਜੀ ਠੀਕ ਹੈ, ਮੈਂ ਸਮਝ ਗਿਆ।
ਹੂੰ।
ਉਹ ਪੁੱਛਦਾ ਵੀ ਤੇਰੀ ਭੈਣ ਕਿੱਥੇ? ਉਹ ਕਹਿੰਦੀ ਵੀ ਉਹ ਤਾਂ ਸੌਂ ਗਈ।
ਅੱਛਾ।
ਉਹ ਕਹਿੰਦਾ ਵੀ ਐਡੀ ਛੇਤੀ ਤਾਂ ਸੌਣ ਵਾਲੀ ਹੈ ਨਹੀਂ ਉਹ, ਵੀ ਤੂੰ ਜਾਣ ਕੇ ਮੈਨੂੰ ਆਲਮ ਟੋਲੇ ਕਰ ਰਹੀ ਹੈ।
ਹੂੰ। ਹੂੰ।
ਉਹ ਕਹਿੰਦੀ ਨਹੀਂ ਵੀ ਦੀਦੀ ਸੌਂ ਗਈ ਤਾਂ ਹੀ ਮੈਂ ਉਹਨਾਂ ਦਾ ਫੋਨ ਚੱਕਿਆ।
ਅੱਛਾ।
ਗੱਲ ਕਰਦੇ ਕਰਦੇ ਦੋਵਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਉਹਨਾਂ ਨੂੰ ਗੱਲ ਕਰਦੇ ਨੂੰ ਅੱਧਾ ਘੰਟਾ ਹੋ ਗਿਆ।
ਅੱਛਾ।
ਉਹ ਪਤਾ ਨਹੀਂ ਕੀ ਗੱਲਾਂ ਕਰਦੇ ਰਹੇ।
ਹੂੰ।
ਸਿਮਰ ਇੰਨੀ ਸਹਿਜ, ਇੰਨੀ ਠਰਮੇ ਨਾਲ ਗੱਲ ਕਰਦੀ ਸੀ ਵੀ ਕਿਸੇ ਦਾ ਮਨ ਵੀ ਮੋਹ ਲੈਂਦੀ ਸੀ ਉਹ।
ਅੱਛਾ।
ਅਤੇ ਸ਼ਾਇਦ ਜਸਕਰਨ ਨਾਲ ਵੀ ਇਹੀ ਹੋਇਆ, ਉਹਨੂੰ ਸਿਮਰ ਨਾਲ ਗੱਲ ਕਰਕੇ ਬੜਾ ਚੰਗਾ ਲੱਗਿਆ।
ਹੂੰ। ਅੱਛਾ।
ਅਗਲੀ ਸਵੇਰ ਸਿਮਰ ਨੇ ਜੀਤੀ ਨਾਲ ਗੱਲ ਕਰੀ ਵੀ ਰਾਤ ਮੈਂ ਜੀਜਾ ਜੀ ਨਾਲ ਗੱਲ ਕਰੀ, ਬੜਾ ਚੰਗਾ ਮੁੰਡਾ, ਤੂੰ ਕਿਉਂ ਉਹਦੇ ਨਾਲ ਐਂ ਕਰ ਰਹੀ ਹੈ, ਵੀ ਤੂੰ ਇੱਕ ਵਾਰੀ ਮਨਦੀਪ ਨਾਲ ਗੱਲ ਕਰਨੀ ਘਟਾ ਕੇ ਤਾਂ ਦੇਖ, ਤੈਨੂੰ ਆਪਣੇ ਆਪ ਪਿਆਰ ਹੋ ਜਾਊਗਾ ਜਸਕਰਨ ਨਾਲ।
ਹੂੰ। ਹੂੰ। ਹੂੰ।
ਉਹ ਕਹਿੰਦੀ ਵੀ ਮੈਨੂੰ ਬਾਹਲੀਆਂ ਮੱਤਾਂ ਨਾ ਦੇ, ਜਿੰਨਾ ਕੁ ਮੈਂ ਕਹਿੰਦੀ ਹੁੰਦੀ ਹਾਂ ਉਨਾ ਕੰਮ ਕਰਿਆ ਕਰ, ਜ਼ਿਆਦਾ ਮੈਨੂੰ ਮੱਤਾਂ ਨਾ ਦਿਆ ਕਰ।
ਹੂੰ। ਹੂੰ।
ਕਹਿੰਦੀ ਜੇ ਜ਼ਿਆਦਾ ਹੇਜ ਆਉਂਦਾ ਤੈਨੂੰ ਤੂੰ ਕਰਾ ਲੈ ਉਹਦੇ ਨਾਲ ਵਿਆਹ। ਤਾਂ ਸਿਮਰ ਚੁੱਪ ਕਰ ਜਾਂਦੀ ਹੈ ਵੀ ਇਹਦੇ ਖਾਨੇ ਨਹੀਂ ਪੈਣ ਵਾਲੀ ਗੱਲ।
ਅੱਛਾ। ਹੂੰ।
ਉਹ ਦੋਵੇਂ ਜਾਣੀਆਂ ਖੜ੍ਹੀਆਂ ਗੱਲਾਂ ਕਰ ਹੀ ਰਹੀਆਂ ਹੁੰਦੀਆਂ ਕਿ ਜਸਕਰਨ ਦਾ ਫੋਨ ਫੇਰ ਆ ਜਾਂਦਾ ਅਤੇ ਜੀਤੀ ਦੇ ਫੇਰ ਮੱਥੇ 'ਤੇ ਔੜੀ ਪੈ ਜਾਂਦੀ ਹੈ।
ਅੱਛਾ। ਹੂੰ।
ਉਹ ਕਹਿੰਦੀ ਸਵੇਰੇ ਫੋਨ ਕਰਨ ਲੱਗ ਜਾਂਦਾ, ਨਾ ਦਿਨੇ ਚੈਨ ਹੈ ਇਹਨੂੰ, ਨਾ ਰਾਤ ਨੂੰ ਚੈਨ ਹੈ।
ਅੱਛਾ। ਹੂੰ।
ਉਹ ਕਹਿੰਦੀ ਫਿਰ ਤੇਰਾ ਮੰਗੇਤਰ ਆ, ਕੱਲ੍ਹ ਨੂੰ ਤੇਰਾ ਵਿਆਹ ਵੀ ਹੋਣਾ, ਅਗਲਾ ਤਾਂ ਫੋਨ ਕਰੂਗਾ ਹੀ, ਤੈਨੂੰ ਉਹਦੇ ਨਾਲ ਮੁਹੱਬਤ ਨਹੀਂ ਜਾਂ ਅਟੈਚਮੈਂਟ ਨਹੀਂ, ਉਹਨੂੰ ਤਾਂ ਹੋ ਸਕਦੀ ਵੀ ਤੇਰੇ ਨਾਲ ਹੋਵੇ।
ਹੂੰ। ਹੂੰ।
ਉਹ ਕਹਿੰਦੀ ਜੇ ਤੂੰ ਨਹੀਂ ਗੱਲ ਕਰਨੀ ਲੈ ਮੈਂ ਚੱਕ ਕੇ ਕਹਿ ਦਿੰਦੀ ਕੁਛ।
ਹੂੰ।
ਉਹ ਕਹਿੰਦੀ ਨਹੀਂ ਮੇਰਾ ਫੋਨ ਨਾ ਚੱਕੀ ਵੀ ਮਨਦੀਪ ਦਾ ਫੋਨ ਆਉਣ ਵਾਲਾ, ਤੂੰ ਐਂ ਕਰ ਆਪਣੇ ਫੋਨ ਤੋਂ ਫੋਨ ਲਾ ਲੈ, ਉਹਨੂੰ ਕਹਿ ਵੀ ਦੀਦੀ ਕਿਤੇ ਬਾਹਰ ਗਈ ਹੈ ਜਾਂ ਮੈਂ ਨਹਾ ਰਹੀ ਹਾਂ।
ਅੱਛਾ।
ਸਿਮਰ ਆਪਣੇ ਫੋਨ ਤੋਂ ਨੰਬਰ ਡਾਇਲ ਕਰਦੀ ਹੈ ਅਤੇ ਜਿਵੇਂ ਉਹਨੇ ਕਿਹਾ ਸੀ ਉਵੇਂ ਕਹਿੰਦੀ ਹੈ ਵੀ ਦੀਦੀ ਕਿਤੇ ਬਾਹਰ ਗਈ ਹੈ, ਵੀ ਜਦੋਂ ਆਉਂਦੀ ਮੈਂ ਤੁਹਾਡੀ ਗੱਲ ਕਰਾ ਦਿੰਦੀ ਹਾਂ।
ਹੂੰ।
ਅਤੇ ਕਰਦੇ ਕਰਾਉਂਦੇ ਨੂੰ ਫੇਰ ਨਹੀਂ ਪਤਾ ਲੱਗਦਾ, ਅੱਧਾ ਪੌਣਾ ਘੰਟਾ ਫੇਰ ਗੱਲਾਂ 'ਚ ਲੰਘ ਜਾਂਦਾ ਉਹਨਾਂ ਦਾ, ਸਿਮਰ ਦਾ ਅਤੇ ਜਸਕਰਨ ਦਾ।
ਅੱਛਾ। ਅੱਛਾ।
ਗੱਲਾਂ ਕਰਦਿਆਂ ਸਿਮਰ ਨੂੰ ਜਸਕਰਨ ਇਹ ਵੀ ਕਹਿੰਦਾ ਵੀ ਮੈਨੂੰ ਐਂ ਲੱਗਦਾ ਵੀ ਜੀਤੀ ਮੇਰੇ ਨਾਲ ਬੇਰੁਖੀ 'ਚ ਗੱਲ ਕਰਦੀ ਹੈ, ਪਤਾ ਨਹੀਂ ਉਹਦੇ ਮਨ 'ਚ ਕੀ ਹੈ, ਪਤਾ ਨਹੀਂ ਉਹਨੂੰ ਮੈਂ ਪਸੰਦ ਹਾਂ ਜਾਂ ਨਹੀਂ, ਵੀ ਉਹ ਮੇਰੇ ਨਾਲ ਢੰਗ ਨਾਲ ਗੱਲ ਨਹੀਂ ਕਰਦੀ। ਮੈਂ ਤੇਰੇ ਨਾਲ ਕੱਲ੍ਹ ਦਾ ਗੱਲ ਕਰਨ ਲੱਗਿਆ, ਮੈਨੂੰ ਤੇਰੇ ਨਾਲ ਗੱਲ ਕਰਕੇ ਬੜਾ ਸਕੂਨ ਮਿਲਦਾ।
ਅੱਛਾ।
ਜੀਤੀ ਗੱਲ ਨੂੰ ਟਾਲਦੀ, ਉਹਨੂੰ ਲੱਗਦਾ ਵੀ ਮੇਰਾ ਜੀਜਾ ਲੱਗਦਾ ਤਾਂ ਮੈਨੂੰ ਮਜ਼ਾਕ ਕਰਦਾ ਹੋਊਗਾ, ਕਿਉਂਕਿ ਜੀਜਾ ਸਾਲੀ 'ਚ ਅਕਸਰ ਇੰਨਾ ਕੁ ਮਜ਼ਾਕ ਤਾਂ ਚੱਲਦਾ ਹੀ ਰਹਿੰਦਾ।
ਹੂੰ। ਹੂੰ। ਹੂੰ।
ਤਾਂ ਸਿਮਰ ਉਹਨੂੰ ਕਹਿੰਦੀ ਹੈ ਵੀ ਕੋਈ ਗੱਲ ਨਹੀਂ ਜੀਜਾ ਜੀ, ਵੀ ਤੁਸੀਂ ਟੈਨਸ਼ਨ ਨਾ ਲਓ ਇਸ ਗੱਲ ਦੀ, ਵੀ ਉਹਦਾ ਸੁਭਾਅ ਹੀ ਇਹੋ ਜਿਹਾ, ਹੌਲੀ ਹੌਲੀ ਮਿਕਸਅਪ ਹੋਊਗੀ ਉਹ, ਵੀ ਸਾਡੇ ਨਾਲ ਵੀ ਬੜੀ ਛੇਤੀ ਮਿਕਸਅਪ ਨਹੀਂ ਹੁੰਦੀ ਉਹ।
ਹੂੰ। ਹੂੰ।
ਅਤੇ ਬਾਕੀ ਕਹਿੰਦੀ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾਊਂਗੀ, ਕਹੂੰਗੀ ਉਹਨੂੰ ਵੀ ਤੁਹਾਡੇ ਨਾਲ ਗੱਲ ਕਰ ਲਿਆ ਕਰੇ।
ਅੱਛਾ।
ਬਾਕੀ ਕਹਿੰਦੀ ਉਹ ਘਰ ਦੇ ਕੰਮਾਂ ਕਾਰਾਂ 'ਚ ਮਸ਼ਰੂਫ ਰਹਿੰਦੀ ਹੈ, ਤਾਂ ਉਹਨੂੰ ਟਾਈਮ ਵੀ ਨਹੀਂ ਲੱਗਦਾ ਅਤੇ ਰਾਤ ਨੂੰ ਵੀ ਥੱਕ ਕੇ ਜਲਦੀ ਸੌਂ ਜਾਂਦੀ ਹੈ ਉਹ।
ਅੱਛਾ। ਹੂੰ।
ਸਿਮਰ ਜਿਵੇਂ ਜੀਤੀ ਦੀਆਂ ਗੱਲਾਂ 'ਤੇ ਪੜਦਾ ਪਾ ਰਹੀ ਸੀ, ਪਰ ਅੰਦਰੋਂ ਅੰਦਰ ਹੀ ਉਹਨੂੰ ਇਹ ਵੀ ਝੋਰਾ ਸੀ ਵੀ ਮੈਂ ਇਹਨੂੰ ਝੂਠ ਬੋਲ ਰਹੀ ਹਾਂ ਜੀਜੇ ਮੇਰੇ ਨੂੰ, ਅਤੇ ਜੀਤੀ ਵੀ ਮੇਰੀ ਗੱਲ ਦੀ ਪਰਵਾਹ ਨਹੀਂ ਕਰ ਰਹੀ।
ਹੂੰ। ਹੂੰ। ਹੂੰ।
ਤਾਂ ਉਹ ਜੀਤੀ ਕੋਲ ਜਾਂਦੀ ਉਹਨੂੰ ਕਹਿੰਦੀ ਵੀ ਬੰਦਾ ਚੰਗਾ ਯਾਰ, ਵੀ ਤੂੰ ਥੋੜ੍ਹਾ ਜਿਹਾ ਤਾਂ ਵਿਚਾਰ ਕਰਕੇ ਦੇਖ।
ਹੂੰ।
ਜੀਤੀ ਉਹਨੂੰ ਚਾਰੇ ਪੈਰ ਚੱਕ ਕੇ ਫੇਰ ਪੈ ਜਾਂਦੀ ਹੈ। ਕਹਿੰਦੀ ਜਦੋਂ ਮੈਂ ਤੈਨੂੰ ਕਹਿ ਤਾ ਵੀ ਜੇ ਤੈਨੂੰ ਪਸੰਦ ਆ, ਇੰਨਾ ਹੀ ਚੰਗਾ ਲੱਗਦਾ, ਤੂੰ ਕਰਾ ਲੈ ਵਿਆਹ।
ਅੱਛਾ। ਹਾਂ। ਹੂੰ।
ਉਹਦੇ ਕੋਲ ਫੇਰ ਕੋਈ ਜਵਾਬ ਨਹੀਂ ਹੁੰਦਾ ਵਿਚਾਰੀ ਸਿਮਰ ਕੋਲ, ਕਿਉਂਕਿ ਸਿਮਰ ਨੇ ਜਸਕਰਨ ਨੂੰ ਇਹ ਕਹਿ ਤਾ ਸੀ ਵੀ ਮੈਂ ਗੱਲ ਕਰੂੰਗੀ, ਤੁਹਾਡਾ ਸੁਨੇਹਾ ਲਾਊਂਗੀ।
ਹੂੰ। ਹੂੰ।
ਅਗਲੇ ਦਿਨ ਜਸਕਰਨ ਸਿਮਰ ਨੂੰ ਫੋਨ ਕਰਦਾ, ਉਹਨੂੰ ਕਹਿੰਦਾ ਵੀ ਸੌਰੀ, ਦੇਖੋ ਤੁਹਾਨੂੰ ਵਾਰ-ਵਾਰ ਫੋਨ ਕਰਦਾ ਮੈਂ ਚੰਗਾ ਨਹੀਂ ਲੱਗਦਾ, ਪਰ ਮੈਨੂੰ ਦੋ ਦਿਨ ਮੈਂ ਤੁਹਾਡੇ ਨਾਲ ਗੱਲ ਕਰੀ ਹੈ, ਮੈਨੂੰ ਤੁਸੀਂ ਬੜੇ ਸੁਲਝੇ ਹੋਏ ਲੱਗੇ, ਸਿਆਣਪ ਲੱਗੀ ਤੁਹਾਡੇ 'ਚ, ਵੀ ਤੁਸੀਂ ਮੇਰੀ ਇਸ ਗੱਲ ਦਾ ਹੱਲ ਕਰਕੇ ਦਿਓ ਕੋਈ, ਵੀ ਮੈਨੂੰ ਇਹ ਪਤਾ ਕਰਕੇ ਦਿਓ, ਜਾਂ ਜੇ ਤੁਹਾਨੂੰ ਗੱਲ ਪਤਾ ਤਾਂ ਤੁਸੀਂ ਮੈਨੂੰ ਦੱਸੋ ਵੀ ਜੀਤੀ ਨਾਲ ਕਿਤੇ ਧੱਕਾ ਤਾਂ ਨਹੀਂ ਹੋ ਰਿਹਾ, ਉਹਦੇ ਘਰ ਦੇ ਧੱਕਾ ਤਾਂ ਨਹੀਂ ਕਰ ਰਹੇ।
ਹੂੰ। ਹੂੰ। ਅੱਛਾ। ਹੂੰ। ਅੱਛਾ। ਹੂੰ।
ਤਾਂ ਸਿਮਰ ਉਹਨੂੰ ਇਹੀ ਜਵਾਬ ਦਿੰਦੀ ਹੈ ਵੀ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਇਹਦਾ ਸੁਭਾਅ ਹੀ ਇਹੋ ਜਿਹਾ, ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਮਿਕਸਅਪ ਹੋ ਜੂਗੀ, ਥੋੜ੍ਹਾ ਜਿਹਾ ਸਮਾਂ ਦਿਓ, ਨਵਾਂ ਰਿਸ਼ਤਾ ਹੋ ਜੂ ਸਹੀ ਹੌਲੀ ਹੌਲੀ।
ਹੂੰ। ਹੂੰ। ਹੂੰ।
ਥੋੜ੍ਹੇ ਜਿਹੇ ਦਿਨ ਸਿਮਰ ਜੀਤੀ ਕੋਲ ਰਹੀ ਅਤੇ ਉਹ ਤੋਂ ਬਾਅਦ ਆਪਣੇ ਪਿੰਡ ਆ ਗਈ।
ਹੂੰ।
ਇਹਨਾਂ ਸਮੇਂ ਦੌਰਾਨ ਜਸਕਰਨ ਕਦੇ-ਕਦੇ ਸਿਮਰ ਨੂੰ ਵੀ ਫੋਨ ਕਰ ਲੈਂਦਾ, ਅਤੇ ਜਦੋਂ ਪਿੰਡ ਆਈ ਤਾਂ ਦੋ ਤਿੰਨ ਦਿਨ ਬਾਅਦ ਜਸਕਰਨ ਦਾ ਫਿਰ ਸਿਮਰ ਨੂੰ ਫੋਨ ਆਇਆ।
ਅੱਛਾ। ਹੂੰ।
ਉਹ ਸਿਮਰ ਦਾ ਹਾਲ ਚਾਲ ਪੁੱਛਦਾ ਅਤੇ ਉਹ ਤੋਂ ਬਾਅਦ ਫਿਰ ਉਹੀ ਰਾਗ ਅਲਾਪਦਾ। ਉਹ ਕਹਿੰਦਾ ਵੀ ਜਦੋਂ ਤੁਸੀਂ ਉੱਥੇ ਸੀ ਉਦੋਂ ਤਾਂ ਉਹ ਮਾੜੀ ਮੋਟੀ ਗੱਲ ਕਰ ਹੀ ਲੈਂਦੀ ਸੀ, ਜਾਂ ਤੁਸੀਂ ਕਰਵਾ ਦਿੰਦੇ ਹੋਵੋਗੇ ਧੱਕੇ ਨਾਲ, ਵੀ ਹੁਣ ਤਾਂ ਮੇਰਾ ਜਮੀ ਨਹੀਂ ਫੋਨ ਚੱਕਦੀ।
ਹੂੰ। ਹੂੰ।
ਮੈਂ ਘਰੇ ਮੇਰੀ ਸੱਸ ਨੂੰ ਵੀ ਫੋਨ ਕਰਿਆ ਅਤੇ ਉਹ ਵੀ ਮੈਨੂੰ ਕੋਈ ਵਾਰ ਜਵਾਬ ਨਹੀਂ ਦਿੰਦੀ ਇਸ ਗੱਲ ਦਾ।
ਹੂੰ। ਹੂੰ।
ਉਹ ਵੀ ਇਹੀ ਤੁਹਾਡੇ ਵਾਲੀ ਗੱਲ ਕਹਿੰਦੀ ਵੀ ਇਹਦਾ ਸੁਭਾਅ ਹੀ ਇਹੋ ਜਿਹਾ, ਕੋਈ ਨਾ ਮੈਂ ਕਹੂੰਗੀ, ਕੋਈ ਨਾ ਮੈਂ ਕਰੂੰਗੀ ਗੱਲ ਇਹਦੇ ਨਾਲ।
ਹੂੰ। ਹੂੰ।
ਵੀ ਵਿਚਲੀ ਗੱਲ ਕੀ ਹੈ ਮੈਨੂੰ ਦੱਸ ਦਿਓ, ਕੱਲ੍ਹ ਨੂੰ ਅਸੀਂ ਜ਼ਿੰਦਗੀ ਬਿਤਾਉਣੀ ਹੈ, ਵਿਆਹ ਦਾ ਫੈਸਲਾ ਕੋਈ ਛੋਟਾ ਨਹੀਂ ਹੁੰਦਾ, ਜੇ ਕੋਈ ਐਸੀ ਵੈਸੀ ਗੱਲ ਹੈ ਤਾਂ ਮੈਂ ਪਿੱਛੇ ਹਟ ਜਾਂਦਾ।
ਅੱਛਾ।
ਸਿਮਰ ਉਹਨੂੰ ਕਹਿੰਦੀ ਹੈ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਸ ਤੋਂ ਬਾਅਦ ਵੀ ਜਸਕਰਨ ਦੇ ਕਈ ਵਾਰ ਉਹਨੂੰ ਫੋਨ ਆਏ। ਇੱਕ ਦਿਨ ਤਾਂ ਜਸਕਰਨ ਸਿਮਰ ਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਦਿੰਦਾ, ਕਹਿੰਦਾ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਕਿਹਾ ਸੀ ਵੀ ਮੈਨੂੰ ਤੁਹਾਡੇ ਨਾਲ ਗੱਲ ਕਰਕੇ ਬਹੁਤ ਸਕੂਨ ਮਿਲਦਾ, ਵੀ ਜਿੰਨਾ ਕੁ ਮੈਂ ਜੀਤੀ ਤੋਂ ਅੱਕਿਆ ਹੁੰਦਾ, ਮੈਨੂੰ ਤੁਹਾਡੇ ਨਾਲ ਗੱਲ ਕਰਕੇ ਜਿਵੇਂ ਅੰਤਾਂ ਦਾ ਸਕੂਨ ਮਿਲ ਜਾਂਦਾ, ਸਾਰਾ ਗੁੱਸਾ ਉਤਰ ਜਾਂਦਾ, ਸਾਰੀ ਥਕਾਵਟ ਉਤਰ ਜਾਂਦੀ ਹੈ, ਵੀ ਕਿਉਂ ਨਾ ਤੂੰ ਹੀ ਮੇਰੇ ਨਾਲ ਵਿਆਹ ਕਰਾ ਲੈ।
ਹੂੰ। ਹੂੰ। ਅੱਛਾ। ਹੂੰ। ਅੱਛਾ।
ਤਾਂ ਸਿਮਰ ਪਾਣੀ ਪਾਣੀ ਹੋ ਜਾਂਦੀ ਹੈ ਗੱਲ ਸੁਣ ਕੇ।
ਹੂੰ।
ਪਹਿਲਾਂ ਤਾਂ ਉਹਨੂੰ ਲੱਗਦਾ ਵੀ ਸ਼ਾਇਦ ਜੀਜਾ ਮੇਰਾ ਮਜ਼ਾਕ ਕਰਦਾ ਹੋਊਗਾ, ਪਰ ਜਸਕਰਨ ਉਹਨੂੰ ਕਹਿੰਦਾ ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਸੀਰੀਅਸਲੀ ਗੱਲ ਕਹਿ ਰਿਹਾ ਤੈਨੂੰ।
ਹੂੰ। ਹੂੰ।
ਤਾਂ ਸਿਮਰ ਉਹਨੂੰ ਕਹਿੰਦੀ ਹੈ ਵੀ ਵੀ ਮੈਂ ਤਾਂ ਕਦੇ ਇਸ ਨਜ਼ਰ ਨਾਲ ਤੁਹਾਨੂੰ ਦੇਖਿਆ ਹੀ ਨਹੀਂ, ਮੈਂ ਬਹੁਤ ਤੁਹਾਡਾ ਇੱਜ਼ਤ ਕਰਦੀ ਹਾਂ, ਆਦਰ ਮਾਣ ਕਰਦੀ ਹਾਂ, ਅਤੇ ਮੈਂ ਤਾਂ ਇਹੀ ਸਮਝਦੀ ਹਾਂ ਵੀ ਤੁਸੀਂ ਮੇਰੇ ਜੀਜਾ ਜੀ ਹੋ।
ਹੂੰ। ਹੂੰ।
ਉਹ ਕਹਿੰਦੀ ਠੀਕ ਹੈ, ਮੈਨੂੰ ਤੁਸੀਂ ਚੰਗੇ ਲੱਗਦੇ ਹੋ, ਨੇਕ ਇਨਸਾਨ ਹੋ ਤੁਸੀਂ, ਅੱਜ ਤਾਂ ਤੁਸੀਂ ਮੈਨੂੰ ਇਹ ਗੱਲ ਕਹਿ ਤੀ, ਪਲੀਜ਼ ਅੱਗੇ ਤੋਂ ਇਹੋ ਜਿਹੀ ਗੱਲ ਨਾ ਕਰਿਓ ਮੇਰੇ ਨਾਲ।
ਹੂੰ। ਹੂੰ।
ਤਾਂ ਜਸਕਰਨ ਉਹਦੀ ਇਹ ਗੱਲ ਸੁਣ ਕੇ ਚੁੱਪ ਹੋ ਜਾਂਦਾ। ਉਹ ਕਹਿੰਦਾ ਵੀ ਮੈਂ ਮਾਫੀ ਚਾਹੁੰਦਾ ਜੇ ਤੁਹਾਨੂੰ ਗੱਲ ਬੁਰੀ ਲੱਗੀ, ਪਰ ਮੈਂ ਗੱਲ ਉਸ ਵੇ ਨਾਲ ਨਹੀਂ ਸੀ ਕਹਿ ਰਿਹਾ, ਮੈਂ ਤਾਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਰਿਹਾ ਸੀ ਵੀ ਮੈਂ ਤੁਹਾਨੂੰ ਪਸੰਦ ਕਰਦਾ।
ਅੱਛਾ। ਅੱਛਾ।
ਸਿਮਰ ਜਸਕਰਨ ਦੀ ਇਹ ਗੱਲ ਸੁਣ ਕੇ ਇਹ ਵੀ ਸੋਚਦੀ ਹੈ ਵੀ ਮੈਂ ਕੋਈ ਜ਼ਿਆਦਾ ਸੋਹਣੀ ਸੁਨੱਖੀ ਨਹੀਂ, ਜੀਤੀ ਤਾਂ ਮੇਰੇ ਨਾਲੋਂ ਸੌ ਗੁਣਾ ਚੰਗੀ ਹੈ, ਮੇਰੇ ਨਾਲੋਂ ਪੜ੍ਹੀ ਵੀ ਵੱਧ ਹੈ, ਸਾਡਾ ਪਰਿਵਾਰ ਵੀ ਉਹਨਾਂ ਜਿੰਨਾ ਉੱਚਾ ਨਹੀਂ, ਅਤੇ ਜੇ ਇਹ ਮੁੰਡਾ ਮੈਨੂੰ ਵਿਆਹ ਲਈ ਪ੍ਰਪੋਜ਼ ਕਰ ਰਿਹਾ ਤਾਂ ਇਹ ਵੀ ਤਾਂ ਕੋਈ ਨ ਚੰਗਾ ਇਨਸਾਨ ਹੀ ਹੋਊਗਾ, ਨੇਕ ਰੂਹ ਹੀ ਹੋਊਗੀ।
ਹੂੰ। ਹੂੰ। ਹੂੰ।
ਉਹ ਫੇਰ ਜੀਤੀ ਨੂੰ ਮਨ 'ਚ ਗਾਲਾਂ ਹੀ ਕੱਢਦੀ ਵੀ ਐਡਾ ਚੰਗਾ ਮੁੰਡਾ ਇਹਨੇ ਹੱਥੋਂ ਲੰਘਾ ਲੈਣਾ, ਸਿਰਫ ਉਸ ਮਨਦੀਪ ਕਰਕੇ।
ਹੂੰ। ਹੂੰ।
ਇਸੇ ਕਸ਼ਮਕਸ਼ 'ਚ ਕਰਦੇ ਕਰਾਉਂਦੇ ਸਮਾਂ ਲੰਘ ਜਾਂਦਾ ਅਤੇ ਵਿਆਹ ਦੇ ਦਿਨ ਨੇੜੇ ਆ ਜਾਂਦੇ ਆ।
ਹੂੰ। ਅੱਛਾ।
ਸਿਮਰ ਆਪਣਾ ਘਰ ਛੱਡ ਕੇ ਫੇਰ ਜੀਤੀ ਦੇ ਘਰੇ ਜਾਂਦੀ ਹੈ, ਕਿਉਂਕਿ ਵਿਆਹ ਦੀਆਂ ਸ਼ੋਪਿੰਗਾਂ ਵੀ ਕਰਨੀਆਂ ਹੁੰਦੀਆਂ ਕੁੜੀਆਂ ਨੇ।
ਹਾਂ।
ਜੀਤੀ ਅਤੇ ਸਿਮਰ ਆਪਸ 'ਚ ਬਹੁਤ ਨੇੜੇ ਸੀ ਇੱਕ ਦੂਜੇ ਦੇ, ਤਾਂ ਜਦੋਂ ਵੀ ਕੋਈ ਵਿਆਹ ਦੇ ਸ਼ੋਪਿੰਗ ਕਰਨੀ ਹੁੰਦੀ ਜਾਂ ਹੋਰ ਕੰਮ ਕਾਰ ਹੋਣੇ ਤਾਂ ਜੀਤੀ ਸਿਮਰ ਨੂੰ ਹੀ ਫੋਨ ਕਰਦੀ ਸੀ।
ਹੂੰ। ਅੱਛਾ।
ਸਿਮਰ ਗਈ ਸ਼ੋਪਿੰਗਾਂ ਕਰਨ, ਉੱਥੇ ਵੀ ਇਹੀ ਹੋਇਆ। ਕਈ ਵਾਰ ਤਾਂ ਜੀਤੀ ਨੇ ਸਿਮਰ ਨੂੰ ਹੀ ਭੇਜ ਦੇਣਾ ਵੀ ਤੇਰੇ ਜੀਜਾ ਜੀ ਨਾਲ ਵਗ ਜਾ, ਸ਼ੋਪਿੰਗਾਂ ਕਰਿਆ।
ਅੱਛਾ।
ਸਿਮਰ ਜਦੋਂ ਜੀਤੀ ਕੋਲ ਗਈ ਤਾਂ ਉਹਨੇ ਫੇਰ ਇਹੀ ਗੱਲ ਨੋਟ ਕਰੀ ਵੀ ਜੀਤੀ ਦੇ ਤਾਂ ਸੁਭਾਅ 'ਚ ਕੋਈ ਤਬਦੀਲ ਨਹੀਂ ਆਈ, ਜਿਵੇਂ ਜਸਕਰਨ ਵਾਲੇ ਦਾ ਰਵੱਈਆ ਪਹਿਲਾਂ ਸੀ ਉਵੇਂ ਹੋਣਾ, ਵੀ ਇਹ ਫੋਨ ਕਰਦਾ ਉਹ ਫੇਰ ਇਗਨੋਰ ਕਰਦੀ ਹੈ, ਵੀ ਹੁਣ ਤਾਂ ਵਿਆਹ ਨੇੜੇ ਆ ਗਿਆ ਨਾ, ਤਾਂ ਹੁਣ ਬਣੂ ਕੀ, ਵਿਆਹ 'ਚ ਦਿਨ ਹੀ ਕੀ ਰਹਿ ਗਏ।
ਹੂੰ। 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 ਹਾਂ।
ਮੈਨੂੰ ਤਾਂ ਇਹ ਸੀ ਵੀ ਜਦੋਂ ਵਿਆਹ ਦੇ ਦਿਨ ਨੇੜੇ ਆ ਗਏ ਸ਼ਾਇਦ ਇਹ ਜਸਕਰਨ ਨੂੰ ਥੋੜ੍ਹਾ ਜਿਹਾ ਸੰਜੀਦਗੀ ਨਾਲ ਸਮਝੂਗੀ, ਉਹਦੇ ਨੇੜੇ ਹੋਣ ਦੀ ਕੋਸ਼ਿਸ਼ ਕਰੂਗੀ, ਪਰ ਇਹਦਾ ਤਾਂ ਹਾਲ ਉਹੀ ਹੈ।
ਹੂੰ। ਹੂੰ।
ਵਿਆਹ ਦੀਆਂ ਜਦੋਂ ਸ਼ੋਪਿੰਗਾਂ ਵੀ ਹੁੰਦੀਆਂ ਤਾਂ ਜਸਕਰਨ ਨੇ ਕਦੇ ਕੋਈ ਪੱਗ ਦੀ ਫੋਟੋ ਖਿੱਚ ਕੇ ਭੇਜਣੀ ਵੀ ਮੈਂ ਆਹ ਪੱਗ ਲੈ ਰਿਹਾ, ਲੈ ਲਾਂ ਜਾਂ ਨਾ, ਜਾਂ ਕੋਈ ਹੋਰ ਛੋਟੀ ਮੋਟੀ ਚੀਜ਼ ਖਰੀਦਣੀ ਤਾਂ ਉਹਨੇ ਜੀਤੀ ਨੂੰ ਭੇਜ ਦੇਣੀ, ਕਿਉਂਕਿ ਵਿਆਹ ਵਾਲੇ ਬੰਦੇ ਦੇ ਅਰਮਾਨ ਹੁੰਦੇ ਆ।
ਹੂੰ। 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 ਹੂੰ।
ਕਈ ਵਾਰ ਇਹ ਵੀ ਹੁੰਦਾ ਵੀ ਮੈਂ ਕੋਈ ਪੱਗ ਮੈਚਿੰਗ ਨਾ ਬੰਨ੍ਹਣੀ ਹੈ ਜਾਂ ਮੇਰੀ ਹੋਣ ਵਾਲੀ ਘਰ ਵਾਲੀ ਹੈ, ਮੈਂ ਇਹਦੇ ਪਸੰਦ ਦਾ ਕੱਪੜਾ ਪਾਵਾਂ।
ਹੂੰ।
ਪਰ ਜੀਤੀ ਦੇ ਕੰਨ 'ਤੇ ਕੋਈ ਜੂੰ ਨਾ ਸਰਕਣੀ, ਉਹਨੇ ਮੈਸੇਜ ਦਾ ਜਵਾਬ ਹੀ ਨਾ ਦੇਣਾ।
ਅੱਛਾ। ਅੱਛਾ।
ਜੇ ਉਹਨੇ ਕਈ ਵਾਰ ਇਹ ਪੁੱਛਣਾ ਵੀ ਤੂੰ ਕੀ ਲੈ ਕੇ ਆਈ ਹੈ, ਕੋਈ ਜੁੱਤੀ ਜੋੜਾ ਦਿਖਾ ਮੈਨੂੰ, ਤਾਂ ਉਹਨੇ ਉਹਦਾ ਕੋਈ ਜਵਾਬ ਨਾ ਦੇਣਾ।
ਹੂੰ। ਅੱਛਾ।
ਸਿਮਰ ਹੀ ਮਾੜਾ ਮੋਟਾ ਕੋਈ ਉਹਦੇ ਫੋਨ ਤੋਂ ਜਵਾਬ ਦੇ ਦਿੰਦੀ ਤਾਂ ਦੇ ਦਿੰਦੀ।
ਅੱਛਾ।
ਕਰਦੇ ਕਰਾਉਂਦੇ ਜਾਗੋ ਵਾਲਾ ਦਿਨ ਆ ਜਾਂਦਾ।
ਅੱਛਾ।
ਸਾਰੇ ਘਰ 'ਚ ਰਿਸ਼ਤੇਦਾਰ ਇਕੱਠੇ ਹੋਏ ਹੋਏ, ਡੀ ਜੇ ਲੱਗਿਆ ਹੋਇਆ, ਸਾਰੇ ਘਰ 'ਚ ਦੀਪਮਾਲਾ ਹੋਈ ਹੋਈ।
ਹੂੰ। ਅੱਛਾ।
ਸ਼ਾਇਦ ਜੀਤੀ ਦੇ ਪਿਓ ਨੇ ਵਿਆਹ ਦੀਆਂ ਤਿਆਰੀਆਂ 'ਚ ਕੋਈ ਕਸਰ ਨਹੀਂ ਸੀ ਛੱਡੀ।
ਅੱਛਾ।
ਸਾਰੇ ਰਿਸ਼ਤੇਦਾਰ ਵੀ ਆਸ਼ਾਸ਼ ਕਰ ਉੱਠੇ ਵੀ ਅਸੀਂ ਇਹੋ ਜਿਹਾ ਵਿਆਹ ਨਹੀਂ ਦੇਖਿਆ, ਇੰਨੀਆਂ ਤਿਆਰੀਆਂ ਕਰੀਆਂ ਸੀ ਉਸ ਵਿਆਹ 'ਚ।
ਅੱਛਾ। ਹੂੰ।
ਸਾਰੇ ਰਿਸ਼ਤੇਦਾਰ ਭੈਣ ਭਰਾ ਡੀ ਜੇ 'ਤੇ ਨੱਚ ਰਹੇ ਸੀ।
ਹੂੰ।
ਜੀਤੀ ਦੀ ਮਾਂ ਨੇ ਇਹ ਨੋਟ ਕਰਿਆ ਵੀ ਜੀਤੀ ਹੁਣੇ ਤਾਂ ਇੱਥੇ ਨੱਚ ਰਹੀ ਸੀ ਅਤੇ ਨੱਚਦੀ ਨੱਚਦੀ ਕਿੱਧਰ ਗਾਇਬ ਹੋ ਗਈ।
ਹੂੰ।
ਉਹਨੇ ਸੋਚਿਆ ਵੀ ਸ਼ਾਇਦ ਜਸਕਰਨ ਦਾ ਫੋਨ ਆ ਗਿਆ ਹੋਊ, ਵੀ ਸਾਈਡ 'ਤੇ ਫੋਨ ਸੁਣਨ ਗਈ ਹੋਊਗੀ।
ਹੂੰ।
ਜਦੋਂ ਕਾਫੀ ਸਮਾਂ ਉਹਨੂੰ ਜੀਤੀ ਨਾ ਦਿਖੀ ਤਾਂ ਉਹ ਜੀਤੀ ਦੇ ਮਗਰ ਉਹਦੇ ਕਮਰੇ 'ਚ ਆਈ।
ਅੱਛਾ।
ਉਹਨੇ ਜਦੋਂ ਕਮਰੇ 'ਚ ਆ ਕੇ ਦੇਖਿਆ ਤਾਂ ਉਹਨੂੰ ਕਿਤੇ ਜੀਤੀ ਨਾ ਦਿਖੀ ਕਮਰੇ 'ਚ। ਸਾਰਾ ਘਰ ਛਾਣਿਆ ਅਤੇ ਜੀਤੀ ਫਿਰ ਵੀ ਨਾ ਮਿਲੀ। ਤਾਂ ਅੱਕ ਕੇ ਉਹਨੇ ਸਿਮਰ ਨੂੰ ਪੁੱਛਿਆ ਵੀ ਤੂੰ ਜੀਤੀ ਨਹੀਂ ਦੇਖੀ ਕਿਤੇ?
ਹੂੰ। ਹੂੰ।
ਉਹ ਕਹਿੰਦੀ ਵੀ ਮੇਰੇ ਨਾਲ ਨੱਚ ਰਹੀ ਸੀ ਹੁਣੇ ਤਾਂ, ਵੀ ਫਿਰ ਕਹਿੰਦੀ ਮੈਂ ਆਪਣੇ ਕਮਰੇ 'ਚ ਕੱਪੜੇ ਚੇਂਜ ਕਰਕੇ ਆਉਣੀ ਹੈ, ਵੀ ਉਹਦੇ ਕਮਰੇ 'ਚ ਦੇਖੋ।
ਹੂੰ। ਹੂੰ। ਹੂੰ।
ਜੀਤੀ ਦੀ ਮਾਂ ਸਿਮਰ ਨੂੰ ਲੈ ਕੇ ਜੀਤੀ ਦੇ ਕਮਰੇ 'ਚ ਜਾਂਦੀ ਹੈ।
ਅੱਛਾ।
ਉਹ ਜਦੋਂ ਕਮਰੇ ਦਾ ਹਾਲਾਤ ਦੇਖਦੇ ਆ ਤਾਂ ਉਹਨਾਂ ਨੂੰ ਕੁਛ ਗੱਲ ਸਮਝ ਆਉਂਦੀ ਹੈ, ਕਿਉਂਕਿ ਅਲਮਾਰੀ ਖੁੱਲ੍ਹੀ ਹੋਈ ਸੀ ਅਤੇ ਅਲਮਾਰੀ 'ਚ ਕੋਈ ਗਹਿਣਾ ਗੱਟਾ ਨਹੀਂ ਸੀ ਨਜ਼ਰ ਆਉਂਦਾ।
ਹੂੰ। ਅੱਛਾ।
ਜੀਤੀ ਦੇ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਓਹੋ!
ਉਹਨੂੰ ਲੱਗਿਆ ਵੀ ਜਿਹੜਾ ਭਾਣਾ ਉਹ ਨਹੀਂ ਸੀ ਚਾਹੁੰਦੀ ਉਹੀ ਵਾਪਰ ਗਿਆ।
ਅੱਛਾ।
ਉਹ ਚੱਕਰ ਖਾ ਕੇ ਡਿੱਗਣ ਲੱਗੀ ਤਾਂ ਸਿਮਰ ਨੇ ਉਹਨੂੰ ਸੰਭਾਲਿਆ।
ਅੱਛਾ।
ਸਿਮਰ ਥੋੜ੍ਹਾ ਜਿਹਾ ਆਪਣੀ ਮਾਮੀ ਨੂੰ ਸੰਭਾਲਦੀ ਹੈ ਤੇ ਉਸ ਤੋਂ ਬਾਅਦ ਆਪਣੇ ਮਾਮੇ ਨੂੰ, ਯਾਨੀ ਜੀਤੀ ਦੇ ਪਿਓ ਨੂੰ ਲੈ ਕੇ ਆਉਂਦੀ ਹੈ।
ਅੱਛਾ।
ਸਿਮਰ ਜਦੋਂ ਆਪਣੇ ਮਾਮੇ ਨੂੰ ਲੈ ਕੇ ਆਉਂਦੀ ਹੈ ਤਾਂ ਉਹ ਜੀਤੀ ਦੀ ਮਾਂ ਦੀ ਇਹ ਹਾਲਤ ਦੇਖ ਕੇ ਘਬਰਾ ਜਾਂਦਾ।
ਅੱਛਾ।
ਉਹਨੂੰ ਪੁੱਛਦਾ ਵੀ ਤੈਨੂੰ ਕੀ ਹੋ ਗਿਆ, ਹੁਣ ਤਾਂ ਤੂੰ ਡੀਜੇ ਤੇ ਭੰਗੜਾ ਪਾ ਰਹੀ ਸੀ ਚੰਗਾ ਭਲਾ, ਵੀ ਤੂੰ ਸਿਰ ਕਿਉਂ ਬੰਨਿਆ?
ਹੂੰ, ਹੂੰ।
ਉਹਨੇ ਥਰਥਰੀ ਜਿਹੀ ਆਵਾਜ਼ ਨਾਲ, ਕੰਬਦੇ ਬੁੱਲਾਂ ਨਾਲ ਦੱਸਿਆ ਵੀ ਆਪਣੀ ਜੀਤੀ ਨਹੀਂ ਲੱਭ ਰਹੀ।
ਹੂੰ।
ਮੈਂ ਆ ਕੇ ਕਮਰੇ 'ਚ ਦੇਖਿਆ ਤਾਂ ਕਮਰੇ ਦੀ ਅਲਮਾਰੀ ਵੀ ਖੁੱਲੀ ਹੋਈ ਸੀ।
ਹੂੰ।
ਤੇ ਇਹ 'ਚ ਗਹਿਣਾ ਗੱਟਾ ਵੀ ਕੋਈ ਨਹੀਂ।
ਹੂੰ।
ਉਹ ਕਹਿੰਦਾ ਐਂ ਕਿੱਥੇ ਗਾਇਬ ਹੋ ਗਈ ਉਹ?
ਹੂੰ।
ਤਾਂ ਉਹ ਅੱਗੇ ਦੱਸਦੀ ਹੈ ਵੀ ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਡਰਦੀ ਮਾਰੀ ਨੇ, ਉਹਦੀ ਕਾਲਜ 'ਚ ਕਿਸੇ ਮੁੰਡੇ ਨਾਲ ਗੱਲਬਾਤ ਸੀ, ਉਹਨੇ ਮੈਨੂੰ ਦੱਸਿਆ ਵੀ ਸੀ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਹੂੰ। ਅੱਛਾ।
ਪਰ ਮੈਂ ਤੁਹਾਡੇ ਤੋਂ ਡਰਦੀ ਮਾਰੀ ਨੇ ਤੁਹਾਨੂੰ ਦੱਸਿਆ ਨਹੀਂ।
ਹੂੰ।
ਉਹਦਾ ਵੀ ਮੂੰਹ ਬੰਦ ਕਰਤਾ ਸੀ।
ਹੂੰ।
ਮੈਨੂੰ ਲੱਗਦਾ ਵੀ ਉਹ ਉਸੇ ਮੁੰਡੇ ਨਾਲ ਭੱਜ ਗਈ।
ਓਹੋ।
ਜਦੋਂ ਜੀਤੀ ਦਾ ਪਿਓ ਉਹਦੀ ਮਾਂ ਤੋਂ ਇਹ ਗੱਲ ਸੁਣਦਾ ਤਾਂ ਉਹ ਘਬਰਾ ਜਾਂਦਾ ਤੇ ਗੁੱਸੇ 'ਚ ਆ ਜਾਂਦਾ।
ਹੂੰ।
ਉਹ ਜੀਤੀ ਦੀ ਮਾਂ ਦੇ ਵੱਟ ਕੇ ਚਪੇੜ ਮਾਰਦਾ।
ਹੂੰ।
ਉਹ ਉਹਨੂੰ ਕਹਿੰਦਾ ਵੀ ਜਦੋਂ ਤੈਨੂੰ ਇਹ ਸਾਰੀ ਗੱਲ ਪਤਾ ਸੀ, ਤੂੰ ਸਾਨੂੰ ਦੱਸਿਆ ਕਿਉਂ ਨਹੀਂ?
ਹੂੰ।
ਉਹ ਕਹਿੰਦਾ ਤੂੰ ਸਾਡੇ ਸਿਰ 'ਚ ਖੇਪ ਪਵਾ ਕੇ ਤੂੰ ਹੁਣ ਦੱਸਦੀ ਹੈ ਸਾਨੂੰ?
ਹੂੰ।
ਇਹ ਮਾਹੌਲ ਦੇਖ ਕੇ ਸਿਮਰ ਵੀ ਡਰ ਜਾਂਦੀ ਹੈ। ਉਹਦੇ ਮਾਮਾ ਮਾਮੀ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ।
ਹੂੰ।
ਤਾਂ ਸਿਮਰ ਸਮਝਦਾਰੀ ਨਾਲ ਆਪਣੀ ਮਾਂ ਨੂੰ ਲੈ ਕੇ ਆਉਂਦੀ ਹੈ।
ਹੂੰ।
ਉਹਨੂੰ ਦੱਸਦੀ ਹੈ ਵੀ ਐਂ ਕਰਕੇ ਜੀਤੀ ਘਰੋਂ ਨੱਸ ਗਈ।
ਹੂੰ।
ਸਿਮਰ ਦੀ ਮਾਂ ਆਪਣੇ ਭਰਾ ਤੇ ਆਪਣੀ ਭਰਜਾਈ ਨੂੰ ਦੋਵਾਂ ਨੂੰ ਸੰਭਾਲਦੀ ਹੈ। ਉਹਨਾਂ ਨੂੰ ਪਾਣੀ ਧਾਣੀ ਪਿਆਉਂਦੇ ਆ।
ਹੂੰ।
ਥੋੜ੍ਹਾ ਜਦੋਂ ਸੈੱਟ ਹੁੰਦੇ ਆ ਤਾਂ ਚਾਰੇ ਜਣੇ ਬਹਿ ਕੇ ਗੱਲ ਕਰਦੇ ਵੀ ਹੁਣ ਕੀ ਕਰਿਆ ਜਾਵੇ।
ਹੂੰ।
ਤਾਂ ਸਿਮਰ ਦੀ ਮਾਂ ਆਪਣੇ ਭਰਾ ਨਾਲ ਗੱਲ ਕਰਦੀ ਹੈ ਵੀ ਚਲੋ ਜੋ ਹੋਣਾ ਸੀ ਉਹ ਹੋ ਗਿਆ, ਵੀ ਹੁਣ ਅੱਗੇ ਦੇਖੀਏ ਆਪਾਂ ਕੀ ਕਰੀਏ, ਵੀ ਸਮਝਦਾਰੀ ਇਸੇ 'ਚ ਹੈ ਵੀ ਜੇ ਆਪਾਂ ਕੁੜਮਾਂ ਨੂੰ ਇਹ ਗੱਲ ਦੱਸ ਦਈਏ, ਕਿਉਂਕਿ ਕੱਲ੍ਹ ਨੂੰ ਜੇ ਉਹ ਬਰਾਤ ਲੈ ਕੇ ਆ ਗਏ ਤਾਂ ਦੋਏ ਪਰਿਵਾਰਾਂ ਦੀ ਬਹੁਤ ਵੱਡੀ ਬੇਇੱਜ਼ਤੀ ਹੈ।
ਹੂੰ। ਹੂੰ। ਹੂੰ।
ਤਾਂ ਸਿਮਰ ਦਾ ਮਾਮਾ ਆਪਣੇ ਕੁੜਮਾਂ ਨੂੰ ਫੋਨ ਕਰਦਾ।
ਹੂੰ।
ਉਹਨਾਂ ਨੂੰ ਕਹਿੰਦਾ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਗੁਨਾਹ ਹੋ ਗਿਆ, ਵੀ ਸਾਡੀ ਕੁੜੀ ਘਰੋਂ ਨੱਸ ਗਈ, ਵੀ ਤੁਸੀਂ ਕੱਲ੍ਹ ਨੂੰ ਬਰਾਤ ਲੈ ਕੇ ਨਾ ਆਇਓ।
ਹੂੰ। ਹੂੰ। ਓਹੋ।
ਜਦੋਂ ਜੀਤੀ ਦਾ ਪਿਓ ਆਪਣੇ ਕੁੜਮਾਂ ਨਾਲ ਇਹ ਗੱਲ ਕਰਦਾ ਤਾਂ ਉਹਦੇ ਕੁੜਮ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ।
ਹੂੰ।
ਉਹ ਜੀਤੀ ਦੇ ਪਿਓ ਨਾਲ ਗੱਲ ਕਰਦਾ ਵੀ ਹੁਣ ਅਸੀਂ ਕੀ ਕਰੀਏ, ਸਾਡੀ ਤਾਂ ਜਮੀ ਪੱਟੀ ਮੇਸ ਹੋ ਜੂਗੀ, ਨੱਕ ਵੱਢੀ ਜਾਊਗੀ ਸਾਡੀ ਤਾਂ ਸਾਰੇ ਪਾਸੇ, ਵੀ ਗਲਤੀ ਭਾਵੇਂ ਤੁਹਾਡੀ ਕੁੜੀ ਦੀ ਹੈ ਪਰ ਬਦਨਾਮੀ ਤਾਂ ਸਾਡੀ ਵੀ ਉੱਡੀ ਹੈ।
ਹੂੰ। ਹੂੰ।
ਉਹ ਕਹਿੰਦਾ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਕੁਛ ਨਹੀਂ ਕਰ ਸਕਦੇ, ਜੋ ਤੁਸੀਂ ਸਾਨੂੰ ਸਜ਼ਾ ਦੇਣੀ ਹੈ ਦੇ ਸਕਦੇ ਹੋ।
ਹੂੰ। ਹੂੰ।
ਦੋਏ ਪਰਿਵਾਰਾਂ 'ਚ ਜਿੱਥੇ ਇੱਕ ਪਾਸੇ ਡੀਜੇ ਚੱਲ ਰਹੇ ਹੁੰਦੇ ਆ, ਉੱਥੇ ਹੀ ਇੱਕ ਕਮਰੇ 'ਚ ਗੁਪਤ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ। ਹੂੰ।
ਦੋਏ ਪਰਿਵਾਰ ਇਹ ਸੋਚਦੇ ਆ ਵੀ ਹੁਣ ਕਰਿਆ ਕੀ ਜਾਵੇ।
ਹੂੰ।
ਜਸਕਰਨ ਦਾ ਪਿਓ ਜਸਕਰਨ ਨਾਲ ਇਹ ਗੱਲ ਕਰਦਾ ਵੀ ਸਾਨੂੰ ਕੁੜਮਾਂ ਦਾ ਫੋਨ ਆਇਆ ਤੇ ਉਹ ਦੱਸਦੇ ਆ ਵੀ ਜੀਤੀ ਘਰੋਂ ਭੱਜ ਗਈ।
ਹੂੰ। ਹੂੰ।
ਤਾਂ ਇਹ ਗੱਲ ਸੁਣ ਕੇ ਜਸਕਰਨ ਵੀ ਹੱਕਾ ਬੱਕਾ ਰਹਿ ਜਾਂਦਾ।
ਹੂੰ।
ਉਹਦੇ ਖੜੇ ਖੜੇ ਦੇ ਪਿਛਲੀਆਂ ਸਾਰੀਆਂ ਗੱਲਾਂ ਯਾਦ ਆਉਂਦੀਆਂ।
ਹੂੰ।
ਉਹ ਸੋਚਦਾ ਵੀ ਮੈਨੂੰ ਹਿੰਟ ਤਾਂ ਮਿਲ ਹੀ ਰਹੇ ਸੀ ਵੀ ਮੈਂ ਹੀ ਸ਼ਾਇਦ ਧੱਕਾ ਕਰੀ ਗਿਆ ਰਿਸ਼ਤਾ ਨਿਭਾਉਣ ਦੀ।
ਹੂੰ।
ਜੇ ਪਹਿਲਾਂ ਕਿਤੇ ਮੈਂ ਸੂਝ-ਬੂਝ ਨਾਲ ਫੈਸਲਾ ਲੈ ਲਿਆ ਹੁੰਦਾ, ਮੈਂ ਮੇਰੇ ਮਾਂ-ਬਾਪ ਨੂੰ ਇਹ ਗੱਲ ਦੱਸੀ ਹੁੰਦੀ, ਉਹ ਮੈਨੂੰ ਇਸ ਕਦਰ ਇਗਨੋਰ ਮਾਰ ਰਹੀ ਹੈ, ਤਾਂ ਉਹ ਦਿਨ ਕਾਹਨੂੰ ਦੇਖਣਾ ਪੈਂਦਾ ਮੈਨੂੰ ਜਾਂ ਮੇਰੇ ਮਾਂ-ਬਾਪ ਨੂੰ।
ਹੂੰ। ਹੂੰ।
ਸੋਚਦੇ ਸੋਚਦੇ ਦੋਵੇਂ ਪਰਿਵਾਰਾਂ ਦੀ ਅੱਧੀ ਰਾਤ ਲੰਘ ਜਾਂਦੀ ਹੈ।
ਹੂੰ।
ਤਾਂ ਜਸਕਰਨ ਬਹੁਤ ਸੋਚ ਕੇ ਜੇ ਆਪਦੇ ਮਾਂ-ਬਾਪ ਨਾਲ ਇਹ ਗੱਲ ਕਰਦਾ ਵੀ ਠੀਕ ਹੈ, ਚਲੋ ਕੋਈ ਗੱਲ ਨਹੀਂ, ਜੀਤੀ ਤਾਂ ਘਰੋਂ ਭੱਜ ਗਈ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਕੱਲ੍ਹ ਨੂੰ ਆਪਾਂ ਬਰਾਤ ਲੈ ਕੇ ਵੀ ਢੁਕਣਾ, ਸਾਰੇ ਰਿਸ਼ਤੇਦਾਰ ਆਏ ਬੈਠੇ ਨੇ, ਭੰਗੜੇ ਤਾਂ ਹਜੇ ਤੱਕ ਪੈ ਰਹੇ ਨੇ।
ਹੂੰ। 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 ਹੂੰ।
ਉਹ ਕਹਿੰਦਾ ਉਹਨਾਂ ਦੇ ਇੱਕ ਭਾਣਜੀ ਹੈ, ਵੀ ਕਿਉਂ ਨਾ ਆਪਾਂ ਉਹਨੂੰ ਵਿਆਹ ਲਿਆਈਏ।
ਅੱਛਾ।
ਤਾਂ ਜਸਕਰਨ ਦਾ ਪਿਓ ਕਹਿੰਦਾ ਵੀ ਗੱਲ ਤਾਂ ਤੇਰੀ ਠੀਕ ਹੈ, ਪਰ ਹੁਣ ਅਗਲੇ ਵੀ ਕੀ ਪਤਾ ਮੰਨਣਗੇ ਜਾਂ ਨਾ, ਨਾਲੇ ਸਾਨੂੰ ਕੀ ਪਤਾ ਬੰਦੇ ਕਿਹੋ ਜਿਹੇ ਨੇ।
ਹੂੰ। ਹੂੰ। ਹੂੰ।
ਉਹ ਕਹਿੰਦਾ ਜਿਹੜੇ ਹੁਣ ਪਹਿਲਾਂ ਲੱਭੇ ਸੀ ਉਹ ਕਿਹੜਾ ਬਹੁਤੇ ਚੰਗੇ ਸੀ, ਹੁਣ ਵੀ ਤਾਂ ਖੇਹੀ ਪਈ ਹੈ ਆਪਣੇ ਸਿਰ 'ਚ, ਘੱਟੋ ਘੱਟ ਉਹਨਾਂ ਨਾਲੋਂ ਤਾਂ ਚੰਗੇ ਹੋਣੇ, ਨਾਲੇ ਮੈਂ ਉਸ ਕੁੜੀ ਨੂੰ ਜਾਣਦਾ, ਚੰਗੀ ਕੁੜੀ ਆ, ਚੰਗਾ ਪਰਿਵਾਰ ਹੈ।
ਹੂੰ। ਹਾਂ। ਹੂੰ। ਹੂੰ।
ਤਾਂ ਉਹਦਾ ਪਿਓ ਕਹਿੰਦਾ ਵੀ ਕੋਈ ਗੱਲ ਨਹੀਂ, ਫਿਰ ਆਪਾਂ ਭਾਈ ਗੱਲ ਕਰ ਲੈਂਦੇ ਹਾਂ ਕੁੜਮਾਂ ਨਾਲ।
ਹੂੰ।
ਤਾਂ ਰਾਤੇ ਰਾਤ ਜਸਕਰਨ, ਉਹਦਾ ਪਿਓ ਅਤੇ ਉਹਦਾ ਮਾਮਾ ਜਸਕਰਨ ਦੇ ਹੋਣ ਵਾਲੇ ਸਹੁਰਿਆਂ ਦੇ ਘਰੇ ਜਾਂਦੇ ਆ।
ਅੱਛਾ।
ਯਾਨੀ ਜੀਤੀ ਦੇ ਘਰੇ ਜਾਂਦੇ ਆ।
ਅੱਛਾ।
ਉੱਥੇ ਬਹਿ ਕੇ ਉਹਦੇ ਮਾਂ-ਬਾਪ ਨਾਲ ਗੱਲ ਹੁੰਦੀ ਹੈ ਵੀ ਜਿਹੜੀ ਤੁਹਾਡੀ ਭਾਣਜੀ ਹੈ ਸਾਨੂੰ ਉਹਦਾ ਰਿਸ਼ਤਾ ਦੇ ਦਿਓ।
ਹੂੰ।
ਜਸਕਰਨ ਨੇ ਭਾਵੇਂ ਆਪਣੇ ਪਿਓ ਨਾਲ ਇਹ ਗੱਲ ਕਰ ਲਈ ਸੀ, ਪਰ ਉਹਦੇ ਮਨ ਅੰਦਰ ਹੁਣ ਵੀ ਡਰ ਸੀ ਵੀ ਸ਼ਾਇਦ ਕਿਤੇ ਸਿਮਰ ਹੁਣ ਵੀ ਜਵਾਬ ਨਾ ਦੇ ਦੇ।
ਅੱਛਾ।
ਜੇ ਉਹਨੇ ਜਵਾਬ ਦੇ ਦਿੱਤਾ ਅਸੀਂ ਤਾਂ ਕਾਸੇ ਜੋਗੇ ਵੀ ਨਹੀਂ ਰਹਿਣੇ।
ਹੂੰ।
ਤਾਂ ਜੀਤੀ ਦਾ ਪਿਓ ਕਹਿੰਦਾ ਵੀ ਕੋਈ ਗੱਲ ਨਹੀਂ, ਮੈਨੂੰ ਸਮਾਂ ਦਿਓ, ਰਾਏ ਤੁਹਾਡੀ ਮੈਨੂੰ ਪਸੰਦ ਆਈ ਹੈ, ਵੀ ਮੈਂ ਮੇਰੇ ਭੈਣ ਅਤੇ ਮੇਰੇ ਭਣੋਈਏ ਨਾਲ ਗੱਲ ਕਰ ਲਾਂ, ਵੀ ਜਿਵੇਂ ਉਹਨਾਂ ਦੀ ਵਿਚਾਰ ਹੋਊ ਤੁਹਾਨੂੰ ਦੱਸ ਦਿੰਦੇ ਹਾਂ।
ਹੂੰ। ਹੂੰ।
ਉਹ ਆਪਣੀ ਭੈਣ ਨਾਲ ਗੱਲ ਕਰਦਾ।
ਹੂੰ।
ਤਾਂ ਸਿਮਰ ਦੀ ਮਾਂ ਕਹਿੰਦੀ ਵੀ ਸਾਡੀ ਹੈਸੀਅਤ ਤਾਂ ਤੁਹਾਡੇ ਮੁਕਾਬਲੇ ਜਾਂ ਮੁੰਡੇ ਵਾਲਿਆਂ ਦੇ ਮੁਕਾਬਲੇ ਕੁਛ ਵੀ ਨਹੀਂ, ਨਾਲੇ ਮੰਨ ਵੀ ਲਈਏ ਵੀ ਆਪਾਂ ਜੀਤੀ ਦੀ ਥਾਂ 'ਤੇ ਸਿਮਰ ਨੂੰ ਤੋਰ ਦਿੰਦੇ ਹਾਂ, ਪਰ ਮੈਨੂੰ ਤਾਂ ਹਜੇ ਤਿਆਰੀ ਕਰਨ ਨੂੰ ਟਾਈਮ ਲੱਗਣਾ, ਕੱਪੜਾ ਲੀੜਾ ਸੋਨਾ ਸੱਪਾ ਸੌ ਕੁਛ ਬਣਾਉਣਾ ਹੁੰਦਾ, ਮੈਂ ਮੇਰੀ ਕੁੜੀ ਨੂੰ ਐਵੇਂ ਥੋੜ੍ਹੀ ਤੋਰ ਸਕਦੀ ਹਾਂ।
ਹੂੰ। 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 ਹੂੰ।
ਉਹ ਕਹਿੰਦਾ ਸਾਰਾ ਕੁਛ ਬਣਿਆ ਹੋਇਆ ਹੈ, ਜਿਹੜਾ ਕੁਛ ਅਸੀਂ ਜੀਤੀ ਦਾ ਬਣਾਇਆ ਉਹੀ ਆਪਾਂ ਸਿਮਰ ਨੂੰ ਦੇ ਦਾਂਗੇ।
ਅੱਛਾ।
ਕੱਪੜਾ ਲੀੜਾ ਸਾਰਾ ਕੁਛ ਹੈ ਤਾਂ ਹੈ। ਉਹ ਆਪਣੀ ਭੈਣ ਅੱਗੇ ਝੋਲੀ ਅੱਡਦਾ, ਕਹਿੰਦਾ ਭੈਣੇ ਮੈਂ ਸਾਰਾ ਕੁਛ ਕਰਨ ਨੂੰ ਤਿਆਰ ਹਾਂ, ਬਸ ਮੇਰੀ ਇੱਕ ਵਾਰ ਨੱਕ ਰੱਖ ਦੇ।
ਅੱਛਾ।
ਮੈਂ ਤਾਂ ਹੁਣ ਤੇਰੇ ਰੱਖਣ ਦਾ।
ਹੂੰ।
ਉਹਦੀ ਭੈਣ ਕਹਿੰਦੀ ਵੀ ਕੋਈ ਗੱਲ ਨਹੀਂ ਵੀਰੇ, ਜਦੋਂ ਕਦੇ ਤੂੰ ਨਹੀਂ ਮੈਨੂੰ ਪਿੱਠ ਦਿਖਾਈ, ਮੈਂ ਤੇਰੀ ਪਿੱਠ ਥੋੜ੍ਹੀ ਲੱਗਣ ਦੇਊਂਗੀ।
ਹੂੰ।
ਸਿਮਰ ਹੋਈ ਕਿ ਜੀਤੀ ਇੱਕੋ ਹੀ ਗੱਲ ਹੈ, ਸਿਮਰ ਵੀ ਤੇਰੀ ਹੈ, ਜਿਵੇਂ ਤੂੰ ਫੈਸਲਾ ਲੈਣਾ ਲੈ ਲੈ।
ਹੂੰ। ਹੂੰ। ਹੂੰ।
ਤਾਂ ਜੀਤੀ ਦੇ ਪਿਓ ਦੇ ਜਿਵੇਂ ਸਾਹ 'ਚ ਸਾਹ ਆ ਜਾਂਦਾ, ਉਹਨੂੰ ਤਾਂ ਉਹਦੀ ਭੈਣ ਜਿਵੇਂ ਰੱਬ ਬਣ ਕੇ ਬੌੜੀ।
ਹੂੰ। ਹੂੰ।
ਉਹ ਕੁੜਮਾਂ ਕੋਲ ਜਾਂਦਾ, ਹਿੰਮਤ ਜੀ ਕਰਕੇ ਉਹਨਾਂ ਨੂੰ ਇਹ ਗੱਲ ਦੱਸਦਾ ਵੀ ਭਾਈ ਉਹ ਮੰਨ ਗਏ, ਤੁਸੀਂ ਕੱਲ੍ਹ ਨੂੰ ਸਾਡੇ ਘਰ ਹੀ ਬਰਾਤ ਲੈ ਕੇ ਆਉਣੀ ਹੈ।
ਹੂੰ। ਅੱਛਾ।
ਜਦੋਂ ਆਪਣੇ ਸਹੁਰੇ ਦੇ ਮੂੰਹੋਂ ਇਹ ਗੱਲ ਸੁਣਦਾ ਤਾਂ ਜਸਕਰਨ ਦਾ ਵੀ ਕਾਲਜਾ ਠਰ ਜਾਂਦਾ।
ਹੂੰ।
ਉਹਨੂੰ ਤਾਂ ਹੁਣ ਜਿਵੇਂ ਭੁੱਲ ਹੀ ਗਿਆ ਵੀ ਉਹਦਾ ਜੀਤੀ ਨਾਲ ਵਿਆਹ ਹੋਣਾ ਸੀ।
ਅੱਛਾ।
ਜਾਂ ਵੀ ਜੀਤੀ ਹੈ ਕੌਣ ਸੀ, ਕਿਉਂਕਿ ਉਹਦੇ ਮਨ 'ਚ ਤਾਂ ਕਾਫੀ ਅਰਸਾ ਪਹਿਲਾਂ ਹੀ ਇਹ ਚੱਲ ਰਿਹਾ ਸੀ ਵੀ ਕਾਸ਼ ਮੇਰਾ ਸਿਮਰ ਨਾਲ ਵਿਆਹ ਹੋ ਜਾਂਦਾ।
ਹੂੰ।
ਇਹ ਸਾਰੀ ਗੱਲ ਹੋ ਜਾਂਦੀ ਹੈ, ਪਰ ਸਿਮਰ ਨੂੰ ਕੰਨੋ ਕੰਨੀ ਖਬਰ ਨਹੀਂ ਹੁੰਦੀ।
ਅੱਛਾ।
ਜਦੋਂ ਕੁੜਮ ਚਲੇ ਜਾਂਦੇ ਆ ਤਾਂ ਸਿਮਰ ਦੀ ਮਾਂ ਸਿਮਰ ਨਾਲ ਗੱਲ ਕਰਦੀ ਵੀ ਪੁੱਤ ਐਂ ਕਰਕੇ ਜਸਕਰਨ ਦੇ ਘਰ ਦੇ ਆਏ ਸੀ, ਅਤੇ ਉਹਨਾਂ ਨੇ ਵੀਰੇ ਅੱਗੇ ਇਹੀ ਅਰਜ਼ ਕਰੀ ਹੈ ਵੀ ਜੀਤੀ ਦੀ ਜਗ੍ਹਾ ਸਾਨੂੰ ਸਿਮਰ ਦੇ ਦਿਓ।
ਹੂੰ। ਹੂੰ। ਅੱਛਾ।
ਤਾਂ ਸਿਮਰ ਬੜੀ ਹੈਰਾਨ ਹੁੰਦੀ ਹੈ, ਉਹ ਆਪਣੀ ਕਿਸਮਤ 'ਤੇ ਹੱਸਦੀ ਵੀ ਹੈ।
ਹੂੰ।
ਅਤੇ ਉਹ ਕਹਿੰਦੀ ਵੀ ਮਾਂ ਉਹ ਤਾਂ ਆਪਣੇ ਨਾਲੋਂ ਹੈਸੀਅਤ 'ਚ ਬੜੇ ਵੱਡੇ ਨੇ ਬੰਦੇ।
ਹੂੰ।
ਅਤੇ ਉਹਦੀ ਮਾਂ ਉਹਦੀ ਗੱਲ ਵਿੱਚੋਂ ਹੀ ਕੱਟ ਦਿੰਦੀ ਹੈ।
ਅੱਛਾ।
ਉਹ ਕਹਿੰਦੀ ਪੁੱਤ ਤੇਰੇ ਮਾਮੇ ਨੇ ਸਾਰੀ ਗੱਲ ਕਰ ਲਈ ਉਹਨਾਂ ਨਾਲ, ਵੀ ਉਹਨਾਂ ਨੇ ਤਾਂ ਮੰਗ ਕੇ ਰਿਸ਼ਤਾ ਲਿਆ ਤੇਰਾ।
ਹੂੰ। ਅੱਛਾ।
ਵੀ ਤੂੰ ਟੈਨਸ਼ਨ ਨਾ ਲੈ, ਤੂੰ ਦੱਸ ਤੂੰ ਕੀ ਚਾਹੁੰਦੀ ਹੈ, ਕਿ ਤੇਰੀ ਹਾਮੀ ਹੈਗੀ ਇਸ ਰਿਸ਼ਤੇ 'ਚ?
ਅੱਛਾ।
ਉਹ ਕਹਿੰਦੀ, ਮਾਂ ਜੇ ਤੁਸੀਂ ਸਾਰੇ ਵੱਡਿਆਂ ਨੇ ਫੈਸਲਾ ਕਰ ਹੀ ਲਿਆ ਤਾਂ ਮੈਂ ਤੁਹਾਡੇ ਤੋਂ ਕੋਈ ਅਲੱਗ ਹਾਂ?
ਹੂੰ
ਜਿਵੇਂ ਤੁਸੀਂ ਕਰਤਾ ਠੀਕ ਹੀ ਹੋਊਗਾ।
ਹੂੰ ਹੂੰ
ਭਾਵੇਂ ਸਿਮਰ ਨੂੰ ਆਪਣੀ ਭੈਣ ਦੇ ਇਸ ਕਦਮ ਦਾ ਦੁੱਖ ਸੀ, ਪਰ ਉਹਨੂੰ ਆਪਣੀ ਕਿਸਮਤ 'ਤੇ ਭਰੋਸਾ ਨਹੀਂ ਸੀ ਹੋ ਰਿਹਾ ਵੀ ਇੰਨਾ ਚੰਗਾ ਮੁੰਡਾ ਇਸ ਤਰੀਕੇ ਨਾਲ ਮੇਰੀ ਝੋਲੀ ਪੈ ਗਿਆ।
ਹੂੰ
ਕਿਉਂਕਿ ਪਹਿਲਾਂ ਜਿਹੜੀ ਗੱਲ ਹੁੰਦੀ ਸੀ, ਭਾਵੇਂ ਸਿਮਰ ਨੇ ਉਹਨੂੰ ਜਵਾਬ ਦੇ ਹੀ ਦਿੱਤਾ ਸੀ, ਪਰ ਜਸਕਰਨ ਦੀ ਸਿਆਣਪ ਨੇ ਤੇ ਚੰਗਿਆਈ ਨੇ ਉਹਦਾ ਮਨ ਮੋਹ ਲਿਆ ਸੀ।
ਹੂੰ ਅੱਛਾ।
ਜੇ ਉਹ ਚੁੱਪ ਸੀ ਤਾਂ ਇਸ ਕਰਕੇ ਚੁੱਪ ਸੀ ਕਿਉਂਕਿ ਰਿਸ਼ਤਾ ਜੀਜੇ ਸਾਲੀ ਵਾਲਾ ਸੀ।
ਹੂੰ।
ਜੀਤੀ ਦੀ ਮਾਂ ਜਿਹੜੀ ਭਾਣਜੀ ਨੂੰ ਦੇਖ ਕੇ ਕਦੇ ਮੱਥੇ ਵੱਟ ਪਾਉਂਦੀ ਸੀ, ਅੱਜ ਉਹਦੇ ਹੱਥ ਚੁੰਮਦੀ ਹੈ, ਉਹਦਾ ਸ਼ੁਕਰਾਨਾ ਕਰਦੀ ਹੈ।
ਹੂੰ।
ਉਹਨੂੰ ਕਹਿੰਦੀ ਵੀ ਸ਼ੁਕਰ ਹੈ ਪੁੱਤ, ਤੂੰ ਸਾਡੀ ਇੱਜ਼ਤ ਰੱਖੀ। ਜੇ ਤੂੰ ਵੀ ਸਾਡੀ ਇੱਜ਼ਤ ਨਾ ਰੱਖਦੀ ਤਾਂ ਅਸੀਂ ਤਾਂ ਦੋਵੇਂ ਜੀ ਅੱਜ ਕਿਸੇ ਖੂਹ ਖਾਤੇ ਪੈ ਜਾਂਦੇ।
ਹੂੰ।
ਅਗਲੇ ਦਿਨ ਬਰਾਤ ਆਉਂਦੀ ਹੈ ਤਾਂ ਚਾਈਂ ਚਾਈਂ ਜੀਤੀ ਦੀ ਜਗ੍ਹਾ ਸਿਮਰ ਨੂੰ ਵਿਦਾ ਕਰ ਦਿੱਤਾ ਜਾਂਦਾ ਹੈ।
ਅੱਛਾ।
ਭਾਵੇਂ ਇਹ ਇੱਕ ਅਜੀਬ ਜਿਹਾ ਫੈਸਲਾ ਲਿਆ ਗਿਆ ਸੀ, ਪਰ ਮੌਕੇ 'ਤੇ ਇਸ ਲਏ ਗਏ ਫੈਸਲੇ ਨੇ ਦੋਵੇਂ ਪਰਿਵਾਰਾਂ ਦੀ ਇੱਜ਼ਤ ਨੂੰ ਜਿਵੇਂ ਬਚਾ ਲਿਆ ਸੀ।
ਹੂੰ। ਹੂੰ।
ਵਿਆਹ ਦੇ ਬਾਅਦ ਸਿਮਰ ਜਦੋਂ ਆਪਣੇ ਸਹੁਰੇ ਘਰੇ ਜਾਂਦੀ ਹੈ ਤਾਂ ਜਸਕਰਨ ਤੇ ਸਿਮਰ ਦੋ ਜਣੇ ਬਹਿ ਕੇ ਗੱਲਾਂ ਕਰਦੇ ਹੈ।
ਹੂੰ।
ਤਾਂ ਸਿਮਰ ਉਹਦੇ ਨਾਲ ਗੱਲਬਾਤ ਕਰਦੀ ਹੈ ਵੀ ਜਦੋਂ ਮੈਂ ਤੁਹਾਡੇ ਨਾਲ ਪਹਿਲੀ ਵਾਰ ਗੱਲ ਕਰੀ ਤੇ ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਬੜੇ ਚੰਗੇ ਇਨਸਾਨ ਹੋ, ਤੇ ਜਦੋਂ ਮੈਂ ਤੁਹਾਡੇ ਤੋਂ ਜੀਤੀ ਦੀ ਸੱਚਾਈ ਲੁਕਾਉਂਦੀ ਸੀ ਤਾਂ ਮੈਨੂੰ ਬੜਾ ਦੁੱਖ ਹੁੰਦਾ ਸੀ, ਇੰਨੇ ਰੱਬ ਵਰਗੇ ਬੰਦੇ ਨਾਲ ਮੈਂ ਮਾੜੀ ਕਰ ਰਹੀ ਹਾਂ।
ਅੱਛਾ। ਹੂੰ। ਹੂੰ।
ਤੇ ਉਹ ਅੱਗੇ ਇਹ ਵੀ ਕਹਿੰਦੀ ਹੈ ਵੀ ਮੈਨੂੰ ਨਹੀਂ ਸੀ ਪਤਾ ਮੈਂ ਇਸ ਘਰ ਦੀ ਨੂੰਹ ਬਣ ਕੇ ਆਉਂਗੀ ਤੇ ਮੈਂ ਪਤਾ ਨਹੀਂ ਕਿਹੜੇ ਮੋਤੀ ਪੁੰਨ ਕਰੇ ਸੀ ਜਿਹੜੇ ਮੈਨੂੰ ਤੁਸੀਂ ਮਿਲੇ ਹੋ।
ਹੂੰ। ਅੱਛਾ।
ਤਾਂ ਜਸਕਰਨ ਵੀ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਮੈਨੂੰ ਤੇਰੇ ਨਾਲ ਗੱਲ ਕਰਕੇ ਬੜਾ ਸਕੂਨ ਮਿਲਦਾ, ਮੋਤੀ ਤੂੰ ਨਹੀਂ ਮੈਂ ਪੁੰਨ ਕਰਿਆ ਜਿਹੜਾ ਮੈਨੂੰ ਤੂੰ ਮਿਲੀ ਹੈ।
ਹੂੰ। ਅੱਛਾ।
ਇਹ ਸ਼ਾਇਦ ਮੇਰਾ ਤੇਰੇ ਪ੍ਰਤੀ ਲਗਾਅ ਵੀ ਇੰਨਾ ਸੀ ਵੀ ਪਰਮਾਤਮਾ ਨੇ ਜਿਵੇਂ ਤਿਵੇਂ ਆਪਣਾ ਜੋੜ ਮਿਲਾਇਆ।
ਹੂੰ।
ਇੱਕ ਪਾਸੇ ਸਿਮਰ ਨੇ ਆਪਣੇ ਇਸ ਨੇਕ ਫੈਸਲੇ ਨਾਲ ਦੋਵੇਂ ਪਰਿਵਾਰਾਂ ਦੀ ਇੱਜ਼ਤ ਰੱਖੀ ਤੇ ਦੂਜੇ ਪਾਸੇ ਜੀਤੀ ਨੇ ਦੋਵੇਂ ਪਰਿਵਾਰਾਂ ਦੀ ਇੱਜ਼ਤ ਨੂੰ ਦਾਅ 'ਤੇ ਲਾ ਤਾ।
ਹੂੰ।
ਜੀਤੀ ਦੇ ਪਿਓ ਨੇ ਇੱਥੇ ਤੱਕ ਕਹਿਤਾ ਸੀ ਵੀ ਅੱਜ ਤੋਂ ਬਾਅਦ ਇਸ ਪਰਿਵਾਰ 'ਚ, ਇਸ ਘਰ 'ਚ ਜੀਤੀ ਦਾ ਨਾਂ ਨਾ ਲਿਓ, ਜੇ ਕਿਸੇ ਨੇ ਜੀਤੀ ਦਾ ਨਾਂ ਲਿਆ ਤਾਂ ਮੈਥੋਂ ਬੁਰਾ ਕੋਈ ਨਹੀਂ।
ਹੂੰ।
ਦੱਸਣ ਵਾਲੇ ਦੱਸਦੇ ਵੀ ਸਿਮਰ ਦੇ ਇੱਕ ਨਹੀਂ ਦੋ ਪੇਕੇ ਪਰਿਵਾਰ ਹੋਏ, ਇੱਕ ਉਹਦੇ ਮਾਮਿਆਂ ਦਾ ਪਰਿਵਾਰ ਤੇ ਦੂਜਾ ਉਹਦਾ ਆਪਣਾ ਪਰਿਵਾਰ।
ਹੂੰ। ਹੂੰ। ਹੂੰ।
ਹਰ ਤਿੱਥ ਤਿਉਹਾਰ ਜਾਂ ਕੋਈ ਸੰਧਾਰਾ ਲੈ ਕੇ ਜਾਣਾ ਹੁੰਦਾ ਤਾਂ ਜਿੱਥੇ ਸਿਮਰ ਦਾ ਆਪਣਾ ਪਰਿਵਾਰ ਆਉਂਦਾ, ਉੱਥੇ ਉਹਦਾ ਮਾਮਾ ਵੀ ਉਸੇ ਤਰ੍ਹਾਂ ਹੀ ਲੈ ਕੇ ਆਉਂਦਾ।
ਹਾਂਜੀ ਵੀਰੇ, ਬਹੁਤ ਸੋਹਣੀ ਕਹਾਣੀ ਆ। ਇੱਕ ਪਾਸੇ ਜਿੱਥੇ ਜੀਤੀ ਵਰਗੀਆਂ ਕੁੜੀਆਂ ਆਪਣੇ ਮਾਂ ਪਿਓ ਤੇ ਆਪਣੇ ਹੋਣ ਵਾਲੇ ਸਹੁਰਿਆਂ ਦੀ ਇੱਜ਼ਤ ਨੂੰ ਦਾਅ 'ਤੇ ਲਾਉਂਦੀਆਂ, ਉੱਥੇ ਸਿਮਰ ਵਰਗੀਆਂ ਸਿਆਣੀਆਂ ਕੁੜੀਆਂ ਵੀ ਹੈਗੀਆਂ ਜਿਹੜੀਆਂ ਦੋ ਦੋ ਪਰਿਵਾਰਾਂ ਦੀ ਇੱਜ਼ਤ ਰੱਖਦੀਆਂ ਨੇ।
ਸੋ ਕਿਵੇਂ ਦੀ ਲੱਗੀ ਤੁਹਾਨੂੰ ਇਹ ਕਹਾਣੀ, ਸਾਨੂੰ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਜਾਂ ਕਮੈਂਟ ਸੈਕਸ਼ਨ 'ਚ ਵੀ ਮੈਸੇਜ ਕਰ ਸਕਦੇ ਹੋ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਦੇਖਦੇ ਰਹੋ ਜ਼ਿੰਦਗੀਨਾਮਾ। ਧੰਨਵਾਦ।